ਕਾਲਰ ਜੌਬ ਦਾ ਕਨਸੈਪਟ ਹੈ ਸਾਡੇ ਕੋਲੋਂ, ਹੈ ਨਾ, ਅਸੀਂ ਚਾਹੁੰਦੇ ਵੀ ਹਰ ਬੱਚਾ ਜਿਹੜਾ ਹੈਗਾ ਉਹਦੀ ਮਤਲਬ ਉਹ 9 to 5 ਵਾਲੇ ਉਹਦੇ ਸਰਕਲ ਦੇ ਵਿੱਚ ਘੁੰਮੇ, ਇੱਕ ਫਿਕਸ ਸੈਲਰੀ ਆਵੇ। ਤੁਹਾਡੇ ਪੇਰੈਂਟਸ ਨੂੰ ਕਿੱਦਾਂ ਦੀਆਂ ਐਕਸਪੈਕਟੇਸ਼ਨ ਸੀਗੀਆਂ?
ਮੈਮ, ਪੇਰੈਂਟਸ ਨੂੰ ਹਮੇਸ਼ਾ ਇਹ ਸੀਗਾ ਕਿ ਬੱਚਾ ਸਾਡਾ ਕਾਮਯਾਬ ਹੋਵੇ। ਹਰ ਇੱਕ ਪੇਰੈਂਟਸ ਦਾ ਇਹੀ ਹੁੰਦਾ, ਉਹਨਾਂ ਨੇ ਪੜ੍ਹਾ ਲਿਖਾ ਤਾ ਇਹੀ ਬਹੁਤ ਵੱਡੀ ਗੱਲ ਹੁੰਦੀ ਆ। ਬਾਕੀ ਇੱਕ ਬਹੁਤ ਨਾ ਆਪਣੇ ਇੰਡੀਆ ਦੇ ਵਿੱਚ ਇੱਕ ਬੇਸਿਕ ਕਨਸੈਪਟ ਚੱਲਦਾ ਜਿਹੜੀ ਕਿ ਗੋਰੇ ਹੀ ਲੈ ਕੇ ਆਏ ਸੀ। ਉਹਨਾਂ ਨੂੰ ਇੱਥੇ ਲਿਆਂਦਾ ਕਿਉਂਕਿ ਉਹਨਾਂ ਨੇ ਨੌਕਰਸ਼ਾਹੀ ਲਿਆਉਣੀ ਸੀਗੀ। ਉਹ ਕਨਸੈਪਟ ਹੁੰਦਾ ਕਿ ਇੱਕ ਬੱਚਾ ਪੈਦਾ ਹੁੰਦਾ, ਉਹਨੂੰ ਪੜ੍ਹਾਓ, ਨੌਕਰੀ ਕਰਾਓ, ਰਿਟਾਇਰ ਕਰ ਦਿਓ। ਉਹ ਕਨਸੈਪਟ ਆਪਣੇ ਇੰਡੀਆ 'ਚ ਅੱਜ ਵੀ ਚੱਲ ਰਿਹਾ ਵਾ, ਬਟ ਉਹਨਾਂ ਨੇ ਤਾਂ ਉੱਥੇ ਜਾ ਕੇ ਛੱਡਤਾ, ਅਸੀਂ ਨਹੀਂ ਛੱਡਦੇ। ਹੁਣ ਤੁਸੀਂ ਮੈਨੂੰ ਇੱਕ ਜਵਾਬ ਦਿਓ, ਮੈਂ ਪੁੱਛਣਾ ਚਾਹੁੰਦਾ ਕਿ ਦੁਨੀਆ 'ਚ ਸਭ ਤੋਂ ਵੱਧ ਬਿਲੀਅਨਰਸ ਕਿੱਥੇ ਨੇ? ਦੁਨੀਆ ਦੇ ਵਿੱਚ ਸਭ ਤੋਂ ਵੱਧ ਬਿਲੀਅਨਰਸ ਅਮਰੀਕਾ 'ਚ ਨੇ, ਇੰਡੀਆ 'ਚ ਕਿਉਂ ਨਹੀਂ ਹੈਗੇ? ਉਹਦਾ ਰੀਜ਼ਨ ਇਹ ਆ ਕਿਉਂਕਿ ਉੱਥੇ ਸਾਰੇ ਐਂਟਰਪ੍ਰੈਨਿਓਰ ਨੇ, ਬਿਜ਼ਨਸਮੈਨ ਨੇ। ਕਿਉਂਕਿ ਜੇ ਕੋਈ ਜੋਬ ਪੇਸ਼ਾ ਕਰਦਾ ਉਹਦੀ ਇੱਕ ਲਿਮਟ ਹੁੰਦੀ ਆ, ਇੱਕ ਐਂਟਰਪ੍ਰੈਨਿਓਰ ਦੀ ਕੋਈ ਲਿਮਟ ਨਹੀਂ ਹੁੰਦੀ। ਉਹ ਜੋਬਸ ਕ੍ਰੀਏਟ ਕਰਦੇ ਆ। ਆਪਣਾ ਇੱਕ ਬੇਸਿਕ ਫੰਡਾ ਵੀ ਆਪਾਂ ਜੋਬ ਕਰਨੀ ਆ। ਜਦੋਂ ਤੁਸੀਂ ਜੋਬ ਕਰਦੇ ਹੋ ਨਾ, ਤੁਹਾਨੂੰ ਲੱਖਾਂ ਤਰ੍ਹਾਂ ਦੀ ਸਟ੍ਰੈਸ ਦਿੱਤੀ ਜਾਂਦੀ ਹੈ, ਇਹੋ ਜਿਹੇ ਟਾਰਗੇਟ ਹੁੰਦੇ ਨੇ ਜਿਹੜੇ ਕਦੀ ਅਚੀਵ ਹੀ ਨਹੀਂ ਹੋ ਸਕਦੇ। ਸੋ ਜੋਬ ਨਾਲ ਤੁਸੀਂ ਆਪਣੀ ਜ਼ਿੰਦਗੀ ਜੀਣਾ ਛੱਡ ਦਿੰਦੇ ਹੋ, ਕਿਸੇ ਲਈ ਜੀ ਰਹੇ ਹੋ। ਆਪਣਾ ਕੰਮ ਕਰ ਲਓ। ਆਪਣਾ ਕੰਮ ਇਹ ਨਹੀਂ ਤੁਸੀਂ ਫੂਡ ਦਾ ਹੀ ਕਰਨਾ, ਜੇ ਤੁਹਾਡਾ ਪੈਸ਼ਨ ਆ, ਤੁਸੀਂ ਕੋਈ ਵੀ ਕੰਮ ਕਰੋ, ਉਹਨੂੰ ਦਿਲ ਤੋਂ ਕਰੋਗੇ ਨਾ ਤਾਂ ਪਰਮਾਤਮਾ ਤੁਹਾਨੂੰ ਸਕਸੈਸ ਜ਼ਰੂਰ ਦਊਗਾ। ਔਰ ਇੱਕ ਜ਼ਿੰਦਗੀ ਦੇ ਵਿੱਚ ਅਸੈਪਟੈਂਸ ਰੱਖੋ। ਮੈਂ ਇੰਨਾ ਨਿਕੰਮਾ ਸੀਗਾ, ਮੇਰੇ 'ਚ ਮੈਂ ਮਿਹਨਤ ਨਹੀਂ ਕਰਦਾ ਸੀ, ਨਿਕੰਮਾ ਸੀਗਾ। ਜਿਹੜਾ ਇਨਸਾਨ ਅਸੈਪਟੈਂਸ ਰੱਖਦਾ ਨਾ ਆਪਣੇ ਪਾਸਟ ਦੀ, ਉਹ ਹਮੇਸ਼ਾ ਕਾਮਯਾਬ ਹੁੰਦਾ। ਨਹੀਂ ਤਾਂ ਆਪਣੀ ਈਗੋ ਆ ਨਾ ਜਿਹੜੀ, ਈਗੋ ਕਦੇ ਵੀ ਇਨਸਾਨ ਨੂੰ ਅਸੈਪਟ ਨਹੀਂ ਕਰਨ ਦਿੰਦੀ ਕਿ ਮੈਂ ਗਲਤ ਸੀ। ਬਟ ਜਦੋਂ ਇਨਸਾਨ ਨੇ ਇਹ ਅਹਿਸਾਸ ਕਰ ਲਿਆ ਨਾ ਕਿ ਹਾਂ ਮੈਂ ਗਲਤ ਸੀ, ਤਾਂ ਹੀ ਮੈਂ ਕਾਮਯਾਬ ਨਹੀਂ ਸੀ। ਜਿੱਦਣ ਤੁਸੀਂ ਇਹ ਆਪਣੇ ਅੰਦਰ ਫੀਲਿੰਗ ਲੈ ਆਂਦੀ ਨਾ ਵੀ ਮੈਂ ਗਲਤ ਸੀ, ਕਿਉਂਕਿ ਪਰਮਾਤਮਾ ਓਨਾ ਹੀ ਦਿੰਦਾ ਜਿੰਨਾ ਆਪਾਂ ਡਿਜ਼ਰਵ ਕਰਦੇ ਹਾਂ। ਜਿੰਨਾ ਮੈਂ ਪਹਿਲਾਂ ਡਿਜ਼ਰਵ ਕਰਦਾ ਸੀ ਮੈਨੂੰ ਘੱਟ ਮਿਲਦਾ ਸੀ, ਜੇ ਅੱਜ ਮਿਹਨਤ ਕਰ ਰਿਹਾ ਤਾਂ ਮੈਂ ਵੱਧ ਕਮਾ ਰਿਹਾ ਜੀ।
ਕਿਆ ਬਾਤ ਹੈ! ਖੁਦ ਨੂੰ ਸਵੀਕਾਰ ਲੈਣਾ ਚਾਹੀਦਾ, ਆਪਣੀਆਂ ਗਲਤੀਆਂ ਨੂੰ ਮੰਨਣ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਹੈਗਾ। ਉਹ ਪਾਸਟ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਵੀ ਤੁਹਾਨੂੰ ਖੁਦ ਨੂੰ ਲੱਗਾ ਮੈਂ ਨਿਕੰਮਾ ਸੀਗਾ, ਉਹਨੇ ਕੀ ਕੁਝ ਸਿਖਾਇਆ ਜ਼ਿੰਦਗੀ ਦੇ ਵਿੱਚ?
ਮੈਮ, ਮੈਂ ਜ਼ਿੰਦਗੀ 'ਚ ਸਿਰਫ ਇੱਕ ਗੱਲ ਸਿੱਖੀ ਆ ਕਿ ਜ਼ਿੰਦਗੀ ਦੇ ਵਿੱਚ ਤੁਹਾਡੇ ਮਾਂ-ਬਾਪ, ਤੁਹਾਡੇ ਭੈਣ ਭਰਾ ਤੋਂ ਬਿਨਾਂ ਦੁਨੀਆ 'ਚ ਕਿਸੇ ਨੇ ਤੁਹਾਡੇ ਨਾਲ ਖੜ੍ਹਨਾ ਨਹੀਂ ਗਾ। ਸਿਰਫ ਮਾਂ-ਬਾਪ ਖੜ੍ਹਦੇ ਆ, ਭੈਣ ਭਰਾ ਖੜ੍ਹਦੇ ਆ, ਉਹਦੇ ਤੋਂ ਬਿਨਾਂ ਦੁਨੀਆ ਦੇ ਵਿੱਚ ਤੁਹਾਡੇ ਨਾਲ ਹੋਰ ਕੋਈ ਨਹੀਂ ਖੜ੍ਹਦਾ ਹੈਗਾ, ਕੋਈ ਰਿਸ਼ਤਾ ਨਾਤਾ ਨਹੀਂ ਹੁੰਦਾ ਹੈਗਾ। ਮੈਨੂੰ ਮੇਰੀ ਜ਼ਿੰਦਗੀ ਨੇ ਇਹੀ ਸਿਖਾਇਆ ਕਿ ਜੇ ਜ਼ਿੰਦਗੀ 'ਚ ਆਪਾਂ ਕਾਮਯਾਬ ਹੋਣਾ, ਆਪਾਂ ਆਪਣੀ ਜ਼ਿੰਦਗੀ 'ਚ ਸਬਰ ਅਤੇ ਸ਼ੁਕਰ ਲਿਆਉਣਾ, ਕਿਉਂਕਿ ਜਿਹੜਾ ਸਬਰ ਆ ਨਾ, ਪਰਮਾਤਮਾ ਸਬਰ ਉਹਨਾਂ ਦਾ ਹੀ ਪਰਖਦਾ ਵਾ ਜਿਨ੍ਹਾਂ ਨੂੰ ਉਹਨੇ ਕਾਮਯਾਬ ਕਰਨਾ ਹੁੰਦਾ। ਕਿਉਂਕਿ ਜਿੰਨਾ ਆਪਾਂ ਵੱਡਾ ਆਫਿਸਰ ਬਣਨਾ ਹੋਊਗਾ, ਉਨਾ ਹੀ ਵੱਡਾ ਇਮਤਿਹਾਨ ਹੋਊਗਾ, ਅਤੇ ਜਿੰਨਾ ਵੱਡਾ ਇਨਸਾਨ ਬਣਨਾ ਹੋਊਗਾ, ਚਾਹੇ ਫਾਈਨੈਂਸ਼ੀਅਲੀ ਚਾਹੇ ਸਪਿਰਚੁਅਲੀ, ਉਨਾ ਹੀ ਵੱਡਾ ਸਬਰ ਪਰਮਾਤਮਾ ਨੇ ਪਰਖਣਾ। ਸੋ ਜੇ ਤੁਹਾਡੇ 'ਤੇ ਮੁਸੀਬਤਾਂ ਆ ਰਹੀਆਂ ਨਾ ਤਾਂ ਖੁਸ਼ ਰਹੋ, ਕਿਉਂਕਿ ਇਹ ਮੁਸੀਬਤਾਂ ਇੱਕ ਦਿਨ ਤੁਹਾਨੂੰ ਬਹੁਤ ਕਾਮਯਾਬ ਕਰ ਦੇਣਗੀਆਂ।
ਕਿਆ ਬਾਤ ਹੈ! ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲਬਾਤ ਕਰਦੇ। ਜਿੱਦਾਂ ਇਹ ਤੁਹਾਡਾ ਪੂਰਾ ਲਾਈਕ ਫੂਡ ਵੈਨ ਹੈ ਨਾ, ਇੱਕ ਹਿਸਾਬ ਨਾਲ ਹੀ ਤੁਹਾਡੇ ਸੁਪਨੇ ਪੂਰੇ ਕਰਨ ਦਾ ਇੱਕ ਜ਼ਰੀਆ ਹੈਗਾ।
ਹਾਂਜੀ
ਜਿਹੜਾ ਟਾਈਮ ਤੁਸੀਂ ਇੱਥੇ ਆ ਕੇ ਬਿਤਾਉਂਦੇ ਹੋ, ਜ਼ਾਹਿਰ ਜਿਹੀ ਗੱਲ ਹੈ ਫੂਡ ਦਾ ਕੰਮ ਹੈ ਤਾਂ ਸਵੇਰ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ, ਬਟ ਜਿਹੜਾ ਟਾਈਮ ਇੱਥੇ ਆ ਕੇ ਤੁਸੀਂ ਬਿਤਾਉਂਦੇ ਹੋ, ਇਹ ਕਿੱਦਾਂ ਦਾ ਰਹਿੰਦਾ ਹੈਗਾ?
ਹਾਂਜੀ।
ਮੈਂਟਲੀ ਮਜ਼ਦੂਰੀ ਕਰਨ ਵਰਗਾ ਲੱਗਦਾ ਜਾਂ ਕਿਵੇਂ ਮਹਿਸੂਸ ਕਰਦੇ ਹੋ ਇਹਨੂੰ?
ਮੈਮ, ਜਦੋਂ ਦਾ ਮੈਂ ਆਪਣਾ ਕੰਮ ਸ਼ੁਰੂ ਕਰਨਾ ਸ਼ੁਰੂ ਕੀਤਾ, ਮੈਨੂੰ ਇੱਦਾਂ ਫੀਲ ਹੁੰਦਾ ਕਿ ਮੈਂ ਲਾਈਕ ਅ ਕਿੰਗ, ਕਿੰਗ ਮਤਲਬ ਇਹ ਨਹੀਂ ਕੋਈ ਪੈਸੇ ਨਾਲ ਰਿਚ, ਬੰਦੇ ਨੂੰ ਸਕੂਨ ਹੋਣਾ ਚਾਹੀਦਾ। ਕਿਉਂਕਿ ਮੈਂ ਇੰਨੀਆਂ ਜੋਬਸ ਕੀਤੀਆਂ ਹੋਈਆਂ ਨੇ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਮੈਂ ਕੋਈ ਜੋਬ ਨਹੀਂ ਛੱਡੀ ਹੋਈ। ਇੱਕ ਤਾਂ ਚਲੋ ਬੰਦਾ ਟਾਈਮ ਪਾਸ ਕਰਦਾ, ਉਹਨੇ ਜੋਬ ਕਰੀ ਜਾਣੀ ਹੈ, ਬਟ ਜਦੋਂ ਤੁਸੀਂ ਜੋਬ ਕਰਦੇ ਹੋ ਨਾ, ਜੋਬ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਨਹੀਂ ਜਿੰਦੇ, ਤੁਸੀਂ ਆਪਣੇ ਜ਼ਿੰਦਗੀ ਦਾ ਕੁਛ ਸਮਾਂ ਉਹਨਾਂ ਨੂੰ ਦੇ ਦਿੰਦੇ ਹੋ। ਉਹ ਜੋ ਚਾਹੁੰਦੇ ਆ ਤੁਹਾਡੇ ਤੋਂ ਕੰਮ ਲੈਂਦੇ ਆ, ਟਾਰਗੇਟ ਦਿੰਦੇ ਆ, ਸਟ੍ਰੈਸ ਦਿੰਦੇ ਆ। ਹੁਣ ਆਪਾਂ ਆਪਣੇ ਕੰਮ 'ਤੇ ਹੁੰਦੇ ਹਾਂ, ਆਪਾਂ ਨੂੰ ਕੋਈ ਟਾਰਗੇਟ ਨਹੀਂ ਹੈਗਾ ਕਿ ਆਪਾਂ ਇੰਨੀ ਸੇਲ ਕਰਨੀ, ਉਨੀ ਸੇਲ। ਆਪਾਂ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਜਿੰਨਾ ਰਾਜੀ ਆ ਗਿਆ ਵਧੀਆ ਜੀ, ਬਸ ਪਰਮਾਤਮਾ ਨੇ ਜੋ ਦਿੱਤਾ, ਜੇ ਜਿੰਨੇ ਡਿਜ਼ਰਵ ਕਰਦੇ ਉਹਨਾਂ ਆਪਾਂ ਨੂੰ ਮਿਲ ਜਾਣਾ ਜੀ। ਸੋ ਆਪਾਂ ਨੂੰ ਕੋਈ ਸਟ੍ਰੈਸ ਨਹੀਂ ਹੈਗੀ, ਕੋਈ ਟਾਰਗੇਟ ਨਹੀਂ ਹੈਗਾ। ਆਪਣਾ ਸਵੇਰੇ ਆਈਦਾ, ਆਪਣਾ ਆਰਾਮ ਨਾਲ ਸ਼ਾਮ ਨੂੰ ਵਧੀਆ ਕੰਮ ਕਰਕੇ ਘਰ ਚਲ ਜੀਦਾ ਜੀ।
ਘਰ ਚਲੇ ਜਾਈਦਾ। ਕਦੇ ਲੋਕ ਆ ਕੇ ਜੱਜ ਕਰਦੇ ਆ, ਜਿਵੇਂ ਤੁਸੀਂ ਨਾ ਆਪਣੀ ਵੀਡੀਓ ਦੇ ਵਿੱਚ ਵੀ ਕਹਿ ਰਹੇ ਸੀ ਕਿ ਤੁਹਾਡੇ ਲਈ ਬੁਰੀ ਗੱਲ ਇਹੀ ਹੈ ਵੀ ਤੁਸੀਂ ਰੇਹੜੀ ਇਹਨਾਂ ਚੀਜ਼ਾਂ ਨੂੰ ਹਨਾ ਵੀ ਨੱਕ ਬੁੱਲ ਵੱਟਦੇ ਆ, ਤਾਂ ਇਹ ਤੇ ਕੰਮ ਨਹੀਂ ਕਰ ਪਾਉਂਦੇ ਹੈਗੇ।
ਹਾਂਜੀ
ਤੁਹਾਡੇ ਕਦੀ ਪਰਸਨਲ ਐਕਸਪੀਰੀਅੰਸ ਰਹੇ ਜਿਹੜਾ ਤੁਹਾਨੂੰ ਲੱਗਦਾ ਵੀ ਦੂਜਿਆਂ ਨੂੰ ਵੀ ਇਹਦੇ ਵਿੱਚੋਂ ਨਿਕਲਣਾ ਪੈਂਦਾ ਹੈ?
ਮੈਮ, ਇੱਦਾਂ ਹੀ ਆ, ਐਕਸਪੀਰੀਅੰਸ ਇੱਦਾਂ ਹੀ, ਕਿਉਂਕਿ ਹਰ ਇੱਕ ਬੰਦਾ ਸਮਾਜ ਦਾ ਹਿੱਸਾ ਹੁੰਦਾ।
ਹੂੰ।
ਤੁਸੀਂ, ਮੈਂ, ਆਪਾਂ ਸਾਰੇ ਸਮਾਜ ਦਾ ਹਿੱਸਾ।
ਹੂੰ।
ਸਮਾਜ ਦੀ ਇੱਕ ਸੋਚ ਹੁੰਦੀ ਹੈ, ਸਮਾਜ ਇੱਕ ਇੱਕ ਤਰੀਕੇ ਨਾਲ ਚੱਲਦਾ। ਜਦੋਂ ਸਮਾਜ ਇੱਕ ਤਰੀਕੇ ਨਾਲ ਚੱਲੂਗਾ ਤਾਂ ਆਪਾਂ ਵੀ ਉੱਦਾਂ ਹੀ ਚੱਲਦੇ ਹਾਂ। ਜਦੋਂ ਸਮਾਜ ਇਹ ਕਹੂਗਾ ਵੀ ਰੇਹੜੀ ਲਾਉਣਾ ਬੁਰਾ, ਤਾਂ ਜਦੋਂ ਮੈਂ ਬੱਚਾ ਹੋਊਂਗਾ ਤਾਂ ਮੈਨੂੰ ਵੀ ਇਹੀ ਲੱਗੂਗਾ, ਤਾਂ ਮੈਨੂੰ ਵੀ ਇਹੀ ਲੱਗਦਾ ਹੁੰਦਾ ਸੀਗਾ। ਬਟ ਇਹ ਮਚਿਓਰਟੀ ਆ, ਕੁਛ ਇਨਸਾਨ ਨੂੰ ਏਜ ਦੇ ਨਾਲ ਆਉਂਦੀ ਆ, ਕੁਛ ਇਨਸਾਨ ਨੂੰ ਐਕਸਪੀਰੀਅੰਸ ਦੇ ਨਾਲ ਆਉਂਦੀ ਆ, ਧੱਕੇ ਖਾ ਕੇ ਆਉਂਦੀ ਆ ਜੀ। ਬਟ ਜਿਹਨੂੰ ਜਲਦੀ ਆ ਜਾਂਦੀ, ਉਹ ਇਹ ਗੱਲ ਸਮਝ ਲੈਂਦਾ ਵਾ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਪਰਮਾਤਮਾ ਦੀ ਨਜ਼ਰ 'ਚ ਚੰਗੇ ਹੋਣੇ ਚਾਹੀਦੇ ਆ। ਲੋਕਾਂ ਦੀ ਨਜ਼ਰ 'ਚ ਤੁਸੀਂ ਚੰਗੇ ਹੋ, ਮਾੜੇ ਹੋ, ਉਹ ਮੈਟਰ ਨਹੀਂ ਕਰਦਾ ਜੀ। ਜਦੋਂ ਤੁਸੀਂ ਪਰਮਾਤਮਾ ਦੀ ਨਜ਼ਰ 'ਚ ਚੰਗੇ ਹੋ ਜਾਂਦੇ ਹੋ, ਫਿਰ ਚੀਜ਼ਾਂ ਸਾਈਡ 'ਤੇ ਰਹਿ ਜਾਂਦੀਆਂ ਨੇ। ਫਿਰ ਜਦੋਂ ਬੰਦੇ ਨੂੰ ਆਪਣੇ ਆਪ ਨਾਲ ਲੜਾਈ ਹੋ ਜਾਂਦੀ ਹੈ ਕਿ ਫਿਰ ਉਹਨੂੰ ਮੈਟਰ ਨਹੀਂ ਕਰਦਾ ਕਿ ਉਹ ਮੋਟਾ ਵਾ, ਪਤਲਾ ਵਾ ਜਾਂ ਕਿੱਦਾਂ ਦਾ ਵਾ, ਬਸ ਉਹਨੂੰ ਇਹ ਹੁੰਦਾ ਕਿ ਮੈਂ ਪਰਮਾਤਮਾ ਦੀ ਨਜ਼ਰ 'ਚ ਸੱਚਾ ਵਾਂ, ਬਸ ਮੈਂ ਆਪਣਾ ਅੱਗੇ ਵਧੀ ਜਾਣਾ ਜੀ।
ਹੂੰ। ਕੀ ਬਣਨਾ ਚਾਹੁੰਦੇ ਸੀਗੇ? ਅਸਲ ਦੇ ਵਿੱਚ ਸੁਪਨਾ ਕੀ ਸੀਗਾ? ਕਿਉਂਕਿ ਅਸੀਂ ਸਾਰੇ ਸੁਪਨੇ ਜਿਉਂਦੇ ਹਾਂ, ਸਾਨੂੰ ਲੱਗਦਾ ਹੁੰਦਾ ਵੀ ਜ਼ਿੰਦਗੀ 'ਚ ਆਹ ਹਾਸਿਲ ਕਰਨਾ। ਨਵਰੂਪ ਨੂੰ ਕੀ ਲੱਗਦਾ ਸੀਗਾ ਮੈਂ ਆਹ ਬਣਾਂਗਾ ਜਾਂ ਇਹੋ ਜਿਹੀ ਜ਼ਿੰਦਗੀ ਹੋਏਗੀ?
ਮੈਮ, ਇੱਦਾਂ ਹੀ ਹੁੰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਆਪਣਾ ਜਿਹੜਾ ਇਸ ਦੇਸ਼ ਨੂੰ ਨਾ ਇੱਕ ਨੌਕਰਸ਼ਾਹੀ ਦੀ ਇੱਕ ਸੋਚ ਆ ਉਰੇ।
ਹੂੰ।
ਹਰ ਇੱਕ ਬੰਦੇ ਨੇ ਬਸ ਪੜ੍ਹ ਲਿਖ ਕੇ ਇੱਕ ਰੇਸ 'ਚ ਭੱਜਣਾ ਕਿ ਮੈਂ ਡਾਕਟਰ ਬਣ ਜਾਣਾ। ਜਦੋਂ ਕੋਈ ਬੱਚਾ ਵੀ ਪੈਦਾ ਹੁੰਦਾ, ਉਹਨੂੰ ਕਹਿੰਦੇ ਡਾਕਟਰ ਬਣਾਵਾਂਗੇ। ਕੋਈ ਇਹ ਨਹੀਂ ਕਹਿੰਦਾ ਕਿ ਇਹਨੂੰ ਆਪਾਂ ਬਿਜ਼ਨਸਮੈਨ ਬਣਾਵਾਂਗੇ। ਬਿਜ਼ਨਸਮੈਨ ਬਣਨਾ, ਪੈਸੇ ਨਾਲ ਕਾਮਯਾਬੀ ਨਹੀਂ ਹੁੰਦੀ ਹੈਗੀ। ਮਤਲਬ ਕਾਮਯਾਬੀ ਤੁਹਾਡੀ ਇਨਰ ਜਿਹੜੀ ਕਾਮਯਾਬੀ ਆ, ਉਹ ਬੇਸਿਕਸ ਜਿਹੜੇ ਆਪਣੇ ਵਿੱਚ ਹੋਣੇ ਚਾਹੀਦੇ, ਸਬਰ ਹੋਣਾ ਚਾਹੀਦਾ, ਸ਼ੁਕਰ ਹੋਣਾ ਚਾਹੀਦਾ।
ਸੈਟਿਸਫੈਕਸ਼ਨ। ਹੂੰ।
ਹੁਣ ਮੈਂ ਕੁਛ ਵੀ ਨਹੀਂ ਬਣਨਾ ਚਾਹੁੰਦਾ ਸੀਗਾ ਜੀ, ਕਿਉਂਕਿ ਮੈਂ ਸੱਚੀ ਗੱਲ ਦੱਸਾਂ, ਆਪਾਂ ਨੂੰ ਜਿਹੜੀ ਇੱਕ ਹੁੱਲੜਬਾਜ਼ੀ ਹੁੰਦੀ ਆ ਨਾ, ਉਹ ਹਰ ਇੱਕ ਯੂਥ ਦੇ ਵਿੱਚ ਹੁੰਦੀ ਆ। ਸੋ ਮੇਰੇ ਵਿੱਚ ਵੀ ਹੁੰਦੀ ਸੀ, ਬਸ ਉਹਦੇ ਵਿੱਚ ਹੀ ਆਪਣਾ ਟਾਈਮ ਖਰਾਬ ਕਰ ਲਿਆ। ਬਟ ਜਦੋਂ ਬੰਦੇ ਨੂੰ ਮੈਚੁਰਿਟੀ ਆਉਂਦੀ ਹੈ, ਜਦੋਂ ਥੋੜ੍ਹਾ ਜਿਹਾ ਸਮਝ ਆਉਂਦਾ ਵੀ ਜ਼ਿੰਦਗੀ ਇਹ ਨਹੀਂ ਹੈਗੀ ਜੋ ਆਪਾਂ ਸੋਚ ਰਹੇ ਸੀਗੇ, ਜਦੋਂ ਆਪਾਂ ਆਪਣੀ ਈਗੋ ਨੂੰ ਮਾਰ ਲੈਂਦੇ ਹਾਂ, ਅਸਲੀ ਬੰਦੇ ਦਾ ਜਨਮ ਫੇਰ ਹੁੰਦਾ ਜੀ।
ਹੂੰ।
ਜਦੋਂ ਆਪਾਂ ਹੰਕਾਰ ਨੂੰ ਮਾਰ ਲੈਂਦੇ ਹਾਂ ਨਾ, ਜਿਵੇਂ ਮਨ ਜੀਤੈ ਜਗ ਜੀਤ, ਜਿਵੇਂ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਹੂੰ।
ਸੋ ਜਦੋਂ ਆਪਾਂ ਈਗੋ ਨੂੰ ਮਾਰ ਲੈਂਦੇ ਹਾਂ ਨਾ ਜੀ, ਫਿਰ ਉਹਦੇ ਤੋਂ ਬਾਅਦ ਇਨਸਾਨ ਨੂੰ ਐਂ ਲੱਗਦਾ ਵੀ ਹੁਣ ਜ਼ਿੰਦਗੀ ਜੀਣੀ ਆਪਾਂ ਸਟਾਰਟ ਕੀਤੀ।
ਹੂੰ।
ਸੋ ਮੈਂ ਜਦੋਂ ਆਹ ਕੰਮ ਸਟਾਰਟ ਕੀਤਾ, ਮੇਰਾ ਇਹ ਪੈਸ਼ਨ ਵੀ ਸੀਗਾ, ਕਿਉਂਕਿ ਮੈਨੂੰ ਇਹ ਸਰਵ ਕਰਨਾ ਚੰਗਾ ਲੱਗਦਾ। ਕੋਈ ਵੀ ਇਨਸਾਨ ਜ਼ਿੰਦਗੀ 'ਚ ਕੋਈ ਵੀ ਕੰਮ ਕਰਦਾ, ਉਹਦੇ 'ਚ ਇੱਕ ਕਣ ਹੋਣਾ ਚਾਹੀਦਾ। ਕੋਈ ਸਿੰਗਿੰਗ ਵੀ ਕਰਦਾ, ਉਹਦੇ 'ਚ ਕੋਈ ਕਣ ਹੁੰਦਾ। ਮੇਰੇ 'ਚ ਇੱਕ ਇਹ ਥੋੜ੍ਹੀ ਜਿਹੀ ਚੀਜ਼ ਹੈ, ਮੈਨੂੰ ਸਰਵ ਕਰਨਾ ਵਧੀਆ ਲੱਗਦਾ। ਸੋ ਉਹ ਸਰਵ ਕਰਨ ਦੀ ਚੀਜ਼ ਨੇ ਮੈਨੂੰ ਇਸ ਚੀਜ਼ ਨੂੰ ਕਰੀਅਰ ਬਣਾਉਣ 'ਚ ਬਹੁਤ ਹੈਲਪ ਕੀਤੀ ਹੈ ਜੀ।
ਤੁਹਾਨੂੰ ਖਾਣਾ ਕਿਸੇ ਨੂੰ ਪਾ ਕੇ ਦੇਣਾ ਚੰਗਾ ਲੱਗਦਾ ਸੀ?
ਹਾਂਜੀ, ਜਿਵੇਂ ਸਰਵ ਕਰਨਾ, ਜਿਵੇਂ ਆਪਣੇ ਘਰੇ ਕੋਈ ਗੈਸਟ ਵੀ ਆ ਜਾਵੇ, ਜਿਵੇਂ ਤੁਹਾਨੂੰ ਆਪਾਂ ਅਗਲੇ ਦੀ ਮਤਲਬ ਉਹ ਕਰਦੇ ਨਾ, ਹਾਂਜੀ, ਹੋਸਪਿਟੈਲਿਟੀ ਕਰਦੇ ਹਾਂ ਆਪਾਂ, ਅਗਲੇ ਨੂੰ ਖਾਣ ਲਈ ਪਾ ਕੇ ਦਿੰਦੇ ਹਾਂ ਸਾਰਾ ਕੁਝ।
ਹਾਂ, ਮਹਿਮਾਨ ਨਵਾਜੀ।
ਸੋ ਇੱਕ ਸਰਵ ਕਰਨ ਦੀ ਇੱਛਾ ਹੁੰਦੀ ਆ, ਉਹ ਹਰ ਕਿਸੇ 'ਚ ਨਹੀਂ ਹੁੰਦੀ, ਹੁੰਦੀ ਹੈ ਬਹੁਤ ਲੋਕਾਂ 'ਚ। ਸੋ ਮੇਰੇ 'ਚ ਉਹ ਹੈਗੀ ਆ, ਮੈਨੂੰ ਵਧੀਆ ਲੱਗਦਾ ਕਿ ਮੇਰੇ ਘਰੇ ਕੋਈ ਆਇਆ, ਮੈਨੂੰ ਵਧੀਆ ਉਹਦੀ ਸੇਵਾ ਕਰਕੇ ਭੇਜਾਂ ਜੀ, ਮਤਲਬ ਖਾਣ ਪੀਣ ਦੇ ਵਿੱਚ ਵੀ।
ਸੋ ਕੀ ਕੀ ਬੈਸਟ ਹੈਗਾ ਤੁਹਾਡਾ? ਜਿਵੇਂ ਮੈਂ ਦੇਖ ਰਹੀ ਸੀਗੀ ਜਿਹੜਾ ਵੀ ਆ ਰਿਹਾ ਸੀ ਸਾਗ ਤੇ ਮੱਕੀ ਦੀ ਰੋਟੀ, ਰਾਈਟ? ਪਰ ਤੁਹਾਡੇ ਵੱਲੋਂ ਤੁਹਾਨੂੰ ਆਪਣੇ ਆਪ 'ਚ ਕੀ ਲੱਗਦਾ ਵੀ ਇਹ ਮੈਂ ਬਹੁਤ ਵਧੀਆ ਦੇ ਰਿਹਾ, ਇਹਦਾ ਮੁਕਾਬਲਾ ਇਸ ਮਾਰਕੀਟ 'ਚ ਨਹੀਂ ਹੈਗਾ?
ਮੈਮ, ਵੈਸੇ ਇੱਦਾਂ ਆਪਣੇ ਕੋਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਹੁੰਦਾ, ਨਿਊਟਰੀ ਕੁਲਚਾ ਹੁੰਦਾ ਜੀ, ਪਾਓ ਭਾਜੀ ਹੁੰਦੀ ਆ, ਕੜੀ ਚਾਵਲ ਹੁੰਦੇ ਆ, ਰਾਜਮਾਂਹ ਚਾਵਲ ਹੁੰਦੇ ਆ।
ਹੂੰ ਹੂੰ
ਬਟ ਉਹ ਇੱਦਾਂ ਵਾ ਕਿ ਨਥਿੰਗ is perfect, ਸਿਰਫ ਪਰਮਾਤਮਾ ਹੀ ਪਰਫੈਕਟ ਨੇ ਜੀ ਇਸ ਦੁਨੀਆ ਤੋਂ, ਦੁਨੀਆ ਤੋਂ ਬਾਹਰ ਵੀ।
ਹੂੰ
ਸੋ ਆਪਣੇ ਵੱਲੋਂ ਵਧੀਆ ਚੀਜ਼ ਦੇਣ ਦੀ ਕੋਸ਼ਿਸ਼ ਕਰੀਦੀ ਆ। ਸੋ ਜਿੰਨੇ ਲੋਕ ਖਾ ਕੇ ਜਾਂਦੇ ਆ, ਚੰਡੀਗੜ੍ਹ ਤੋਂ ਆਉਂਦੇ ਲੋਕ, ਜੰਮੂ ਤੋਂ ਵੀ ਆਉਂਦੇ ਆ, ਸਪੈਸ਼ਲੀ ਵੀਡੀਓ ਦੇਖ ਕੇ ਲੋਕ ਜੰਮੂ ਤੋਂ ਮੇਰੇ ਕੋਲ ਆਉਂਦੇ ਆ, ਸਪੈਸ਼ਲੀ ਲੋਕ ਬਹੁਤ ਪਿਆਰ ਦਿੰਦੇ ਆ।
ਹੂੰ
ਸੋ ਆਪਣੇ ਕੋਲ ਸਾਰਾ ਕੁਝ ਆਪਾਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਦੀ ਆ ਅਤੇ ਬਸ ਇੱਕ ਵਾਰ ਤੁਸੀਂ ਕੋਈ ਵੀ ਚੀਜ਼ ਬਣਾਉਣੀ ਆ ਤਾਂ ਇੱਕ ਹਾਈਜੀਨ, ਇੱਕ ਕੁਆਲਿਟੀ ਨੂੰ ਬਸ ਮੇਨ ਮੈਟਰ ਰੱਖਣਾ ਹੁੰਦਾ ਜੀ।
ਹੂੰ ਬਿਲਕੁਲ। ਅੱਛਾ, ਜਿਵੇਂ ਆਪਾਂ ਤੁਹਾਡੇ ਨਾਲ ਹੁਣ ਗੱਲਬਾਤ ਕਰ ਰਹੇ ਹੈਗੇ ਆ, ਹਨਾ, ਤੁਸੀਂ ਦੱਸਿਆ ਵੀ ਜ਼ਿੰਦਗੀ ਨੇ ਸੱਟਾਂ ਮਾਰੀਆਂ ਤੇ ਉਹਦੇ ਨਾਲ ਬੰਦਾ ਮਜ਼ਬੂਤ ਹੋ ਜਾਂਦਾ ਹੈਗਾ। ਪਰ ਬਹੁਤ ਸਾਰੇ ਲੋਕ ਨੇ ਉਹ ਇੰਟਲੈਕਚੁਅਲ ਲੈਵਲ ਦੇ ਉੱਤੇ ਉਸ ਤਰ੍ਹਾਂ ਦੇ ਨਾਲ ਚੀਜ਼ਾਂ ਨੂੰ ਨਹੀਂ ਲੈ ਪਾਉਂਦੇ ਹੈਗੇ। ਜਿਵੇਂ ਬੇਸ਼ੱਕ ਤੁਸੀਂ ਕੰਮ ਕਰ ਰਹੇ ਆ, ਤੁਹਾਡੇ ਅੰਦਰ ਇੱਕ ਸੁਪਨਾ ਹੈ, ਪਰ ਫਿਰ ਵੀ ਕਈ ਵਾਰ ਇਵੇਂ ਹੁੰਦਾ ਕਿ ਲੋਕ ਕਹਿ ਦਿੰਦੇ ਕਿ ਯਾਰ ਐਟ the and ਇਹ ਤਾਂ ਰੇਹੜੀ ਹੀ ਹੈ, ਇਹ ਕੀ ਕਰ ਲਏਗਾ, ਕੀ ਚੇਂਜ ਕਰ ਦੇਗਾ। ਤੁਹਾਡੇ ਕੋਲ ਵੀ ਆਉਂਦੇ ਹੋਣਗੇ, ਪਰ ਤੁਸੀਂ ਫਿਰ ਉਹੋ ਜਿਹੇ ਕਮੈਂਟਸ ਦੇ ਨਾਲ ਬੌਧਿਕ ਤੌਰ 'ਤੇ ਕਿੱਦਾਂ ਨਜਿੱਠਦੇ ਹੈਗੇ ਹੋ?
ਮੈਮ, ਮੈਂ ਜਪਜੀ ਸਾਹਿਬ ਦਾ ਪਾਠ ਰੋਜ਼ ਕਰਦਾ ਜੀ ਸਵੇਰੇ, ਅਤੇ ਚੌਪਈ ਸਾਹਿਬ ਦਾ ਪਾਠ ਮੈਨੂੰ ਕੰਠ ਨੇ, ਜਪਜੀ ਸਾਹਿਬ ਦੇ ਪਾਠ ਮੈਨੂੰ ਕੰਠ ਨੇ। ਜਿੱਦਣ ਤੁਸੀਂ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਉਹਨਾਂ ਦੇ ਅਰਥ ਕੱਢ ਲਏ ਨਾ, ਤੁਹਾਨੂੰ ਕੋਈ ਮੈਟਰ ਹੀ ਨਹੀਂ ਕਰੂਗਾ ਜੀ ਦੁਨੀਆ 'ਤੇ। ਕੋਈ ਵੀ ਮਤਲਬ ਕੋਈ ਦੁਨੀਆ 'ਤੇ ਕੋਈ ਤੁਹਾਨੂੰ ਮੈਟਰ ਹੀ ਨਹੀਂ ਕਰੂਗਾ। ਤੁਹਾਨੂੰ ਜਦੋਂ ਤੁਹਾਨੂੰ ਸਮਝ ਲੱਗ ਗਈ ਨਾ ਜ਼ਿੰਦਗੀ ਕੀ ਆ, ਜਦੋਂ ਤੁਸੀਂ ਬਾਣੀ ਪੜ੍ਹਨ ਲੱਗ ਗਏ, ਜਪਜੀ ਸਾਹਿਬ ਦੀ ਬਾਣੀ ਪੜ੍ਹਨ ਲੱਗ ਗਏ, ਜਦੋਂ ਤੁਹਾਨੂੰ ਬਾਣੀ ਦਾ ਅਰਥ ਪਤਾ ਲੱਗ ਗਏ, ਤੁਹਾਡੀ ਜ਼ਿੰਦਗੀ ਚੇਂਜ ਹੋ ਜੂਗੀ। ਕੋਈ ਤੁਹਾਨੂੰ ਕੀ ਕਹਿੰਦਾ, ਫਿਰ ਤੁਹਾਡੇ 'ਚ ਨਿਮਰਤਾ ਆ ਜਾਂਦੀ ਆ। ਜਦੋਂ ਤੁਸੀਂ ਬਾਣੀ ਨਾਲ ਜੁੜ ਜਾਂਦੇ ਹੋ ਨਾ, ਬਾਣੀ ਤੁਹਾਨੂੰ ਨਿਮਰਤਾ ਵੱਲ ਭੇਜਦੀ। ਜਦੋਂ ਤੁਸੀਂ ਨਿਮਰਤਾ ਵੱਲ ਚਲੇ ਗਏ, ਫਿਰ ਬੰਦੇ ਦੀ ਲਾਈਫ ਚੇਂਜ ਹੋ ਜਾਂਦੀ ਜੀ।
ਹੂੰ।
ਮੈਟਰ ਹੀ ਨਹੀਂ ਕਰਦੇ ਲੋਕ, ਕਿਸੇ ਤੋਂ ਕੀ ਲੈਣਾ ਜੀ, ਕਿਸੇ ਜੋ ਮਰਜ਼ੀ ਕਹੀ ਜਾਣ ਜੀ। ਆਪਾਂ ਆਪਣੀ ਰੋਟੀ ਖਾਂਦੇ ਹਾਂ, ਅਗਲਾ ਆਪਣੀ ਰੋਟੀ ਖਾਂਦਾ ਜੀ।